ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਨਾਂ ਦਾ ਮਿਨਿਸਟਰ ਪੰਜਾਬ ਐਸ ਵੇਲੇ ਮੈਂ ਅਮਰਸਾਦ ਇੰਟਰਨੈਸ਼ਨਲ 에ਰਪੋਰਟ ਦੇ ਬਾਹਰ ਖੜਾ ਅਸੀਂ ਜਿਹੜੇ ਡਿਪੂਟ ਹੋ ਕੇ ਆਏ ਸਾਡੇ ਅਮਰੀਕਾ ਦੇ ਉੱਤੋਂ ਭੈਣ ਭਰਾ ਭਾਰਤੀ ਉਹਨਾਂ ਨੂੰ ਲੈਣ ਆਏ ਆ ਉਹਨਾਂ ਨੂੰ ਮਿਲਣਾ ਹੈ ਉਹਨਾਂ ਦੇ ਅੰਦਰ ਇਮੀਗ੍ਰੇਸ਼ਨ ਹੋਣੀ ਹੈ ਪਰ ਮੈਂ ਬਾਅਦ ਦੇਖਦਾ ਸੀਗਾ ਸਾਰਾ ਪ੍ਰਬੰਧ ਜਿਹੜਾ ਆਪਣੇ ਵੱਲੋਂ ਕੀਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਕਿੱਦਾਂ ਉਹਨਾਂ ਨੂੰ ਆਪੋ ਆਪਣੇ ਕਦੀ ਭੇਜਣਾ ਉਹ ਵੀ ਦੇਖਿਆ ਤੇ ਅੱਜ ਦੇ ਜਿਹੜਾ ਜਹਾਜ਼ ਤੇ ਰਿਪੋਰਟ ਹੋਈ ਉਹਨਾਂ ਚ ਕੋਈ ਹਰਿਆਣੇ ਦੇ ਸਾਡੇ ਪਰਾ ਵੀ ਜੁੜਿਆ ਉਹ ਵਾਪਸ ਆਇਆ ਉਹ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਫੇਰ ਦੁਬਾਰਾ ਹਰਿਆਣੇ ਨੇ ਉਹੀ ਬੱਸਾਂ ਭੇਜੀਆਂ ਜਿਹੜੀਆਂ ਕੈਦੀਆਂ ਲਈ ਭੇਜੀਆਂ ਜਾਂਦੀਆਂ ਜਿੰਨਾਂ ਦੇ ਚ ਕੈਦੀ ਢੋਏ ਜਾਂਦੇ ਆ ਮੈਂ ਉਹ ਦੇਖਦਾ ਹਿੱਸਾ ਦੇ ਮੈਂ ਕਿਹਾ ਕੀ ਕੀ ਇਹਨਾਂ ਨੇ ਪ੍ਰਬੰਧ ਕੀਤਾ ਪਿਛਲੀ ਵਾਰ ਇੰਨਾ ਰੌਲਾ ਵੀ ਪਿਆ ਇੰਨਾ ਸਾਡੇ ਦੇਸ਼ ਦੇ ਵਿੱਚ ਪਤਾ ਲੱਗਾ ਹਰਿਆਣੇ ਦੀ ਇੱਕਦੋਂ ਕੈਦੀ ਵੀ ਹੋਈ ਦਿੰਦਾ ਵੀ ਹੋਈ ਕਿ ਉਹਨੇ ਆਪਣੇ ਹਰਿਆਣੇ ਵੀ ਭਰਾਵਾਂ ਨੂੰ ਲਿਆਉਣ ਵਾਸਤੇ ਜਿਹੜੀਆਂ ਉਹ ਬੱਸਾਂ ਯੂਜ਼ ਕੀਤੀਆਂ ਜਿਹੜੀਆਂ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਮਤਲਬ ਕੈਦੀਆਂ ਨੂੰ ਵਾਸਤੇ ਬੰਦ ਬਾੜੀਆਂ ਲੱਗੀਆਂ ਜਿਨ੍ਹਾਂ ਦੇ ਜਾੜੀਆਂ ਲੱਗੀਆਂ ਬਹੁਤ ਸਖਤ ਜਿਹੜੀਆਂ ਉਹ ਬੱਸਾਂ ਜਿਹੜੀਆਂ ਭੇਜੀਆਂ ਮੈਨੂੰ ਦੁੱਖ ਹੋਇਆ ਜਾ ਕਿ ਹਰਿਆਣੇ ਦੇ ਵਿੱਚ ਜਿਹੜੇ ਅਨੰਦ ਵਿੱਜ ਜੀ ਭਾਜਪੀ ਦੇ ਬੜੇ ਵੱਡੇ ਲੀਡਰ ਨੇ ਉਹ ਅੱਜ ਕੱਲ੍ਹ ਉਹ ਟਰਾਂਸਪੋਰਟ ਮੰਤਰੀ ਦੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜੇ ਤੁਸੀਂ ਐਡੇ ਵੱਡੇ ਤੁਹਾਡੇ ਕੋਲ ਟਰਾਂਸਪੋਰਟ ਹੈ ਤੁਸੀਂ ਕੋਈ ਹੋਰ ਬੱਸ ਭੇਜ ਦਿੰਦੇ ਹੋਰ ਗੱਡੀਆਂ ਭੇਜ ਦਿੰਦੇ ਅਸੀਂ ਵੀ ਦੇਖੋ ਪੰਜਾਬ ਵਾਲਿਆਂ ਨੇ ਕਿੰਨੀਆਂ ਵਧੀਆ ਗੱਡੀਆਂ ਜਿਹੜੀਆਂ ਉਹ ਲਾਈਆਂ ਪਰ ਅੱਜ ਹਰਿਆਣਾ ਹੋ ਤਾਂ ਕੁਛ ਉਹਦਾ ਕਿੱਥਾ ਨਹੀਂ ਨਾ ਨਾ ਦਾ ਮੰਤਰੀ ਨਾ ਕੋਈ ਐਮਐਲਏ ਕੋਈ ਨਹੀਂ ਆ ਨਾ ਕੋਈ ਭਾਜਪਾ ਦਾ ਲੀਡਰ ਹੀ ਆ ਉਲਟੀਆਂ ਉਹ ਬੱਸਾਂ ਭੇਜੀਆਂ ਜਿਨ੍ਹਾਂ ਦੇ ਵਿੱਚ ਕੈਦੀ ਜਿਹੜੇ ਆ ਉਹ ਖੜੇ ਜਾਂਦੇ ਆ ਜਿਹੜੀਆਂ ਜੇਲ੍ਹਾਂ ਦੇ ਵਿੱਚ ਭਰਤੀਆਂ ਜਾਂਦੀਆਂ ਪਿਛਲੀ ਗੱਡੀ ਆ ਵੀ ਗੱਡੀ ਐ ਉਹ ਪਿਛਲੀ ਗੱਡੀ ਵੀ ਉਹ ਵੀ ਹਰਿਆਣਾ ਪੁਲਿਸ ਦੀ ਆ ਉਹ ਵੀ ਸੇਮ ਐ ਉਹ ਗੱਡੀ ਵੀ ਉਦਾਂ ਹੀ ਆ ਸੋ ਮੈਂ ਇਸ ਗੱਲ ਦੀ ਬਹੁਤ ਨਿੰਦਾ ਕਰਦਾ ਆ ਦੇਖੋ ਤੁਸੀਂ ਇਹ ਉਹੋ ਹੀ ਗੱਡੀਆਂ ਖੜੀਆਂ ਇੰਨਾਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਅੱਜ ਫਿਰ ਦਵਾਦਾ ਉਹਨਾਂ ਨੂੰ ਲਜਾਇਆ ਜਾਣਾ ਸੋ ਇਹ ਹਰਿਆਣਾ ਪੁਲਿਸ ਦੀ ਹਰਿਆਣਾ ਸਰਕਾਰ ਦੀ ਮੈਂ ਨਿੰਦਾ ਕਰਦਾ ਉਹ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਸਾਡੇ ਡਿਪੋਟ ਹੋ ਕੇ ਆਦੇ ਇੰਡੀਅਨ ਵੀਜ਼ ਦੇੜਿਆ ਪਹਿਲਾਂ ਬੜੀ ਲੰਮੀ ਫਲਾਈਟ ਦੇ ਵਿੱਚ ਕਿੰਨੇ ਡਿਪਰੈਸ਼ਨ ਦੇ ਵਿੱਚ ਅਮਰੀਕਨ ਫੌਜ ਦੇ ਨਾਲ ਲੈਂਦੇ ਐ ਸੇਮ ਪ੍ਰੋਸੀਜਰ ਹੋਊਗਾ ਉਹੀ ਉਹਨਾਂ ਨੂੰ ਬੰਨ ਕੇ ਉਹਨਾਂ ਨੂੰ ਹੱਥ ਘੜੀਆਂ ਲਾ ਕੇ ਲੈਂਦਾ ਹੋਊਗਾ ਤੇ ਜਦੋਂ ਬਾਹਰ ਆਏ ਤੇ ਬਾਅਦ ਉਹਨਾਂ ਦੇ ਸਵਾਗਤ ਲਈ ਫੇਰ ਗੜੀ ਇਦਾਂ ਨਹੀਂ ਆ ਗੱਡੀਆਂ ਖੜੀਆਂ ਤੇ ਸਾਡ ਬੰਦਾ ਕਿੰਨਾ ਨਰਾਸ਼ ਹੋਗਾ ਸੋ ਮੈਂ ਹਰਿਆਣੇ ਗਵਰਨਮੈਂਟ ਦੀ ਬੀਜੇਪੀ ਦੀ ਗਵਰਨਮੈਂਟ ਹੈ ਉਹ ਭਾਤੀ ਜਨਤਾ ਪਾਰਟੀ ਦੀ ਗਵਰਨਮੈਂਟ ਹੈ ਉਹਨਾਂ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਅੱਜ ਫੇਰ ਆਪਣੇ ਹਰਿਆਣੇ ਵਾਲੇ ਪਤਾਵਾਂ ਨੂੰ ਖੜਦ ਵਾਸਤੇ ਕੈਦੀਆਂ ਵਾਲੀਆਂ ਬੱਸਾਂ ਜਿਹੜੀਆਂ ਭੇਜੀਆਂ ਮੇਰੇ ਮਨ ਨੂੰ ਸੱਚੀ ਬਹੁਤ ਦੁੱਖ ਹੋਇਆ ਯਾਰ ਸਾਡੇ ਭਾਤੀ ਆ ਸਾਡੇ ਪ੍ਰਧਾਨ ਜੀ ਵਿਜੇ ਸਾਹਿਬ ਇਹ ਸਾਡੇ ਨੇ ਇਹਨਾਂ ਦੀ ਕਿਉਂ ਆਪਾਂ ਇਦਾਂ ਪੇਸ਼ ਆ ਰਹੇ ਇਨਾਂ ਨੇ ਕੋਈ ਹਿੰਦੁਸਤਾਨ ਦਾ ਕਾਨੂੰਨ ਨਹੀਂ ਤੋੜਿਆ। ਇਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਪੰਜਾਬ ਦੇ। ਇਹ ਕੋਈ ਅਪਰਾਧੀ ਨਹੀਂ ਕੋਈ 테러ਿਸਟ ਨਹੀਂ। ਆਪਾਂ ਕਿੱਦਾਂ ਦੇ ਵਹਿਕਲੇਨਾਂ ਲਈ ਜੂਸ ਕਰਦੇ। ਸੋ ਮੇਰੇ ਮਨ ਨੂੰ ਕਾਫੀ ਠੇਸ ਲੱਗੀ ਰਾਤ ਭਾਵੇਂ ਬਹੁਤ ਗਈ 1 ਵਜ ਗਿਆ। ਮੈਂ ਸਭਾ ਇੱਕ ਜੀ ਚੈੱਕ ਕਰ ਰਿਹਾ ਸੀਗਾ ਕਿ ਪੰਜਾਬ ਸਰਕਾਰ ਨੇ ਕਿੱਦਾਂ ਦੀਆਂ ਗੱਡੀਆਂ ਭੇਜੀਆਂ ਤੇ ਅੱਜ ਫਿਰ ਮੈਨੂੰ ਹਰਿਆਣੇ ਦੀਆਂ ਗੱਡੀਆਂ ਉੱਧਾਂ ਦੀਆਂ ਜਿਹੜੀਆਂ ਮਿਲੀਆਂ। ਇਹ ਮੈਨੂੰ ਕਾਫੀ ਡਾਢਾ ਦੁੱਖ ਹੋਇਆ। ਸਰਕਾਰਾਂ ਨੂੰ ਆਪਣਾ ਫੀਦਾ ਚੇਂਜ ਕਰਨਾ ਚਾਹੀਦਾ। ਬਾਹਰੋਂ ਆ ਦੇ ਸਾਡੇ ਭੈਣ ਭਰਾ। ਸਾਡੇ ਪਾਕਤੀ ਦੇ ਸਾਡੇ ਹੁਦਿਆਨ ਮੀਨੇ ਸਾਡੇ ਪੰਜਾਬੀ ਦੇ ਮੈਂ ਇਹ ਇਸ ਕਰਕੇ ਰਾਤ 1 ਵਜੇ ਚੈੱਕ ਕਰਦਾ ਕਰਦਾ ਇਹਨਾਂ ਕੋ ਆ ਗਿਆ ਸੀਗਾ ਤੁਹਾਡਾ ਬਹੁਤ ਬਹੁਤ ਧੰਨਵਾਦ